ਜਿਹੜੇ ਮਰਜ਼ੀ ਪਿੰਡ ਲੈ ਚੱਲਿਓ, ਜਿਹੜੇ ਮਰਜ਼ੀ ਬੰਦੇ ਨਾਲ ਬਿਠਾ ਦਿਓ, ਗੱਲ ਤਰਕ ਨਾਲ ਹੋਵੇ। ਬਸ ਜਿਹੜਾ ਮੈਨੂੰ ਲੈ ਕੇ ਜਾਊਗਾ, ਦੂਜੇ ਨੂੰ ਦੱਸ ਕੇ ਆਇਓ ਵੀ ਗਾਲ ਮੈਂ ਬਹੁਤ ਸੋਹਣੀ ਕੱਢਣ ਜਾਣਦਾ। ਮੈਨੂੰ ਪਤਾ ਸੀ ਕਿ ਦੋ ਤਰੀਕ ਤੋਂ ਬਾਅਦ ਕਿਸੇ ਵੀ ਟਾਈਮ ਮੈਨੂੰ ਕਿਤੋਂ ਵੀ ਕੋਈ ਵੀ ਸੁਨੇਹਾ ਆ ਜਾਵੇ, ਭਾਗਾਂ ਵਾਲਾ ਸਮਝਦਾ ਕਿ ਹੰਸ ਭਾਜੀ ਨੇ ਬੁਲਾਇਆ ਸਭ ਤੋਂ। ਕਿਸਾਨ ਆ ਯਾਰ, ਕਿਸਾਨ ਠੀਕ ਹੈ, ਅਸੀਂ ਬਹੁਤ ਜ਼ਿਆਦਾ ਵੱਡੇ ਆ ਕਿਉਂਕਿ ਅਸੀਂ ਅੰਨ ਪੈਦਾ ਕਰਦੇ ਆ, ਪਰ ਅਸੀਂ ਰੱਬ ਨਹੀਂ ਆ। ਅਕਲਮੰਦੀ ਨਾਲ ਪੇਸ਼ ਆਓ ਯਾਰ। ਕਿੱਡਾ ਕੁ ਕਿਰਦਾਰ ਆ ਸਾਡਾ? ਦੋ ਕਿਲੋ ਚੌਲਾਂ ਪਿੱਛੇ ਅਸੀਂ ਸਰਕਾਰ ਦੇ ਪਤਾ ਨਹੀਂ ਉਹਨਾਂ 'ਚ ਕੀ ਕੁਝ ਹੁੰਦਾ, ਆਉਂਦੀ ਉਹ ਸੈਂਟਰ ਗਵਰਨਮੈਂਟ ਤੋਂ ਹੈ। ਕੱਲ ਜਦੋਂ ਮੈਨੂੰ ਯੂਵੀ ਦਾ ਫੋਨ ਆਇਆ, ਭਾਜੀ ਮੈਂ ਪਿੰਡ ਸੀ, ਪੈਰਾਂ ਹੇਠੋਂ ਮਿੱਟੀ ਨਿਕਲ ਗਈ, ਫੇਰ ਮੈਂ ਜਾ ਕੇ ਪਟਿਆਲੇ ਬੈਠਿਆ। ਮੈਂ ਹੋ ਭਰਾਵਾ ਚੱਲ ਸੌਂ ਲਈਏ, ਨੀਂਦ ਨਹੀਂ ਆਈ। ਮੈਂ ਨਾਲ ਆ, ਮੈਨੂੰ ਪਤਾ ਸੀ ਕਿ ਦੋ ਤਰੀਕ ਤੋਂ ਬਾਅਦ ਕਿਸੇ ਵੀ ਟਾਈਮ ਮੈਨੂੰ ਕਿਤੋਂ ਵੀ ਕੋਈ ਵੀ ਸੁਨੇਹਾ ਆ ਜਾਵੇ, ਭਾਗਾਂ ਵਾਲਾ ਸਮਝਦਾ ਕਿ ਹੰਸ ਭਾਜੀ ਨੇ ਬੁਲਾਇਆ ਸਭ ਤੋਂ ਪਹਿਲਾਂ। ਸਰੀਨ ਸਾਹਿਬ, thank you very much, ਤੁਸੀਂ ਫੋਨ ਕੀਤਾ ਮੈਨੂੰ। ਮੈਂ ਵਿਹਲਾ ਹੀ ਆ, ਕੋਈ ਕੰਮ ਨਹੀਂ ਮੈਨੂੰ, ਜਿੰਨਾ ਚਿਰ ਮਰਜ਼ੀ ਰੱਖ ਲਿਓ, ਇੱਥੇ ਹੀ ਆ। ਜਿਹੜੇ ਮਰਜ਼ੀ ਪਿੰਡ ਲੈ ਚੱਲਿਓ, ਜਿਹੜੇ ਮਰਜ਼ੀ ਬੰਦੇ ਨਾਲ ਬਿਠਾ ਦਿਓ, ਗੱਲ ਤਰਕ ਨਾਲ ਹੋਵੇ। ਬਸ ਜਿਹੜਾ ਮੈਨੂੰ ਲੈ ਕੇ ਜਾਊਗਾ, ਦੂਜੇ ਨੂੰ ਦੱਸ ਕੇ ਆਇਓ ਵੀ ਗਾਲ ਮੈਂ ਬਹੁਤ ਸੋਹਣੀ ਕੱਢਣ ਜਾਣਦਾ, ਸਭ ਕੁਝ ਆਉਂਦਾ ਮੈਨੂੰ। ਮੈਂ ਵੀ ਜੇ ਉਹ ਜਾਣਦਾ ਜਿਹੜਾ ਮੁੱਛ ਦੇ ਐ ਸੱਜੇ ਨੂੰ ਤਾ ਦੇ ਲੋ, ਖੱਬੇ ਹੱਥ ਨਾਲ ਸੱਜੀ ਮੁੱਛ ਨੂੰ ਵੀ ਲੈ ਹੁਣ ਹੁਕਮ ਦਾ ਯੱਕਾ ਸੈੱਟ। ਸੱਥ 'ਚ ਮੈਂ ਵੀ ਸੀਪ ਬਹੁਤ ਖੇਡਿਆ, ਮੈਨੂੰ ਵੀ ਪਤਾ। ਕਰਾ ਕਰੂ ਮੈਂ ਬਹੁਤ ਲਾਏ ਨੇ। ਖੇਤੀ ਅੱਜ ਵੀ ਕਰਦਾ, ਟਰੈਕਟਰ ਆਪ ਹੀ ਚਲਾਉਣਾ ਮੈਂ। ਕਿਸਾਨ ਆ ਯਾਰ, ਕਿਸਾਨ ਠੀਕ ਹੈ, ਅਸੀਂ ਬਹੁਤ ਜ਼ਿਆਦਾ ਵੱਡੇ ਆ ਕਿਉਂਕਿ ਅਸੀਂ ਅੰਨ ਪੈਦਾ ਕਰਦੇ ਆ, ਪਰ ਅਸੀਂ ਰੱਬ ਨਹੀਂ ਆ। ਬਰਾੜ ਸਾਹਿਬ ਕਹਿ ਕੇ ਗਏ ਨੇ, ਵੱਡੇ ਵੀਰ ਨੇ, ਸਰਦਾਰ ਨਿਧੜਕ ਸਿੰਘ ਬਰਾੜ, ਕਿ ਅਕਲਮੰਦੀ ਨਾਲ ਪੇਸ਼ ਆਓ ਯਾਰ। ਸਾਡਾ ਕਿਰਦਾਰ ਹੀ ਨਹੀਂ ਸੀ ਇਹ। ਅਸੀਂ ਸ਼ਹੀਦੀਆਂ ਦੇਣ ਵਾਲੇ ਲੋਕ, ਅਸੀਂ ਧੀਆਂ ਭੈਣਾਂ ਦੀ ਪੱਤ ਬਚਾਉਣ ਵਾਲੇ ਪੰਜਾਬੀ, ਅਸੀਂ ਗੁਆਂਢੀਆਂ ਦੀ ਰਾਖੀ ਕਰਨ ਵਾਲੇ ਪੰਜਾਬੀ, ਅਸੀਂ ਯਾਰ ਗਾਲਾਂ ਤੇ ਉਤਰੇ। ਅਸੀਂ ਯੋਧੇ ਲੋਕ, ਅਸੀਂ ਭਿਖਾਰੀ ਹੋ ਗਏ ਯਾਰ। ਕਿੱਡਾ ਕੁ ਕਿਰਦਾਰ ਆ ਸਾਡਾ? ਦੋ ਕਿਲੋ ਚੌਲਾਂ ਪਿੱਛੇ ਅਸੀਂ ਸਰਕਾਰ ਦੇ ਪਤਾ ਨਹੀਂ ਉਹਨਾਂ 'ਚ ਕੀ ਕੁਝ ਹੁੰਦਾ, ਆਉਂਦੀ ਉਹ ਸੈਂਟਰ ਗਵਰਨਮੈਂਟ ਤੋਂ ਹੈ। ਕਮਲੇ ਬਣ ਗਏ ਅਸੀਂ, ਕਮਲੇ ਬਣਾ ਗਿਆ ਆਹ ਦੂਜਾ। ਚੱਲ ਛੱਡ, ਨਾਮ ਲੈ ਤਾਂ ਫਿਰ ਮੈਨੂੰ ਰੋਟੀ ਨਹੀਂ ਮਿਲਣੀ, ਹਲੇ ਤੱਕ ਭੁੱਖਾ ਹੀ ਆ ਮੈਂ। ਸੋ ਪਲੀਜ਼, ਟਾਈਮ ਬਹੁਤ ਘੱਟ ਹੈ, ਮੈਂ ਖੁੱਲ ਕੇ ਗੱਲਾਂ ਕਰਨੀਆਂ ਸੀ, ਪਰ ਮੈਨੂੰ ਹਲੇ ਵੀ ਬੰਦਿਸ਼ ਜਿਹੀ ਲੱਗਦੀ ਹੈ। ਮੈਂ ਵੀ ਹੁਣ ਬਾਹਲਾ ਸਮਾਂ ਨਹੀਂ ਲੈਂਦਾ, ਚਾਹੇ ਮੈਂ ਰੋਕਿਆ ਰੁਕਣਾ ਨਹੀਂ ਕਿਸੇ ਦੇ, ਚਾਹੇ ਹੰਸ ਭਾਜੀ ਕਹਿੰਦੇ ਵੀ ਬਸ ਬਹੁਤ ਹੋ ਗਿਆ ਹੁਣ, ਪਰ ਚਿੱਤ ਨਹੀਂ ਕਰਦਾ।